ਲਓ ਜੀ ਸੰਗਤ ਜੀ, ਅੱਜ ਆਏਂ ਗਰਨਾ ਸਾਹਿਬ ਅਸੀਂ। ਦੇਖੋ ਅੱਜ ਫੁੱਲ, ਦੇਖੋ ਫੁੱਲਾਂ ਦੀਆਂ ਵੈਰਾਈਟੀਆਂ। ਵਾਹ ਜੀ ਵਾਹ। ਕਾਕੇ ਕਿੱਦਾਂ? ਦੇਖੋ ਫੁੱਲ, ਹੁਸਨ ਦੇਖੋ ਫੁੱਲਾਂ ਦਾ। ਆਏ ਹਾਏ ਹਾਏ। ਵਾਹ ਵਾਹ। ਆਹ ਵੱਖੋ ਵੱਖਰੇ ਰੰਗ, ਕੋਈ ਫਿੱਕਾ, ਕੋਈ ਗੂੜ੍ਹਾ। ਵਾਹ। ਛੇਵੀਂ ਪਾਤਸ਼ਾਹੀ ਦਾ ਅਸਥਾਨ ਆ ਜੀ ਇਹ ਗੁਰਦੁਆਰਾ ਗਰਨਾ ਸਾਹਿਬ। ਕਿਆ ਵੈਰਾਈਟੀਆਂ ਲਾਈਆਂ। ਵਾਹ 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 ਵਾਹ। ਸੁੰਦਰਤਾ ਜੀ ਪੂਰੀ। ਵੱਖ ਵੱਖ ਤਰ੍ਹਾਂ ਦੇ ਫੁੱਲ। ਵਾਹ ਜੀ, ਬਹੁਤ ਸੋਹਣਾ। ਕਿਉਂ ਕਾਕੇ, ਹੈ ਕਿ ਨਹੀਂ ਵਧੀਆ? ਬਹੁਤ ਸੋਹਣੇ ਫੁੱਲ ਲਾਏ ਆ ਜੀ ਪ੍ਰਬੰਧਕ ਕਮੇਟੀ ਨੇ। ਵਾਹ, ਵੱਖ ਵੱਖ ਵੈਰਾਈਟੀਆਂ ਫੁੱਲਾਂ ਦੀਆਂ ਜੀ। ਦੇਖੋ, ਦੇਖੋ ਫੁੱਲ। ਵਾਹ ਵਾਹ। ਆਹ ਸਾਰਿਆਂ ਦਾ ਵਧੀਆ ਪਿਆਰਾ ਫੁੱਲ ਆ, ਜਿੱਦਾਂ ਮੋਰ ਦੇ ਖੰਭ ਹੁੰਦੇ ਇੱਦਾਂ। ਵਾਹ ਜੀ। ਗੁਰੂ ਘਰ ਦੀ ਸੁੰਦਰਤਾ। ਵਾਹ ਵਾਹ। ਬਹੁਤ ਹੀ ਵਧੀਆ ਜੀ, ਬਹੁਤ ਸ਼ਾਨਦਾਰ। ਉਹ ਧੁਰ ਤੱਕ ਫੁੱਲ ਹੀ ਲੱਗੇ ਆ ਜੀ। ਵਾਹਿਗੁਰੂ ਵਾਹਿਗੁਰੂ। ਆਹ ਮਹਾਰਾਜ ਸਵਾਰੀ ਆ ਰਹੀ ਆ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ, ਧੰਨ ਗੁਰੂ ਜੀ। ਆ ਜਾ ਇੱਧਰ। ਵਾਹ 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 ਵਾਹ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਧੰਨ ਗੁਰੂ ਪਾਤਸ਼ਾਹ, ਧੰਨ ਮੇਰੇ ਪਾਤਸ਼ਾਹ ਜੀ, ਵਾਹਿਗੁਰੂ ਜੀ।